29 ਤਰੀਕ ਨੂੰ ਸਿੱਖ ਜਗਤ ਵਿੱਚ Sri Guru Granth Sahib Ji Da Sampuranta Diwas ਮਨਾਇਆ ਜਾਏਗਾ। ਪਹਿਲਾ ਸੰਪੂਰਨਤਾ ਦਿਵਸ, ਭਾਵ ਜਦੋਂ ਗੁਰੂ ਅਰਜਨ ਦੇਵ ਜੀ ਨੇ 1604 ਈਸਵੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਸੰਪੂਰਨ ਕਰ ਲਈ, ਆਦਿ ਬੀੜ ਕੰਪਲੀਟ ਹੋ ਗਈ, ਸਾਰੇ ਸ਼ਬਦ ਦਰਜ ਹੋ ਗਏ, ਸਾਰੀ ਬਾਣੀ ਦਰਜ ਹੋ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਦਿਵਸ ਤੇ ਇੱਕ ਵਿਸ਼ੇਸ਼ ਸੰਦੇਸ਼ ਕਿ ਸਿੱਖ ਵੀ ਪੂਰਨ ਹੋਣਾ ਹੈ ਤੇ ਸਿੱਖ ਨੂੰ ਪੂਰਾ ਉਹ ਕਰੇਗਾ ਜੋ ਆਪ ਪੂਰਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਗਿਆਨ, ਰੱਬੀ ਗਿਆਨ ਵਿੱਚ ਪੂਰੇ, ਮਾਇਆਵੀ ਗਿਆਨ ਵਿੱਚ ਪੂਰੇ, ਭੋਗ ਮੋਖ ਦਾਨ ਵਿੱਚ ਪੂਰੇ, ਮੁਕਤ ਭੁਗਤ ਜੁਗਤ ਕੇ ਦਾਤੇ, ਰੱਬ ਦੇ ਮਿਲਾਪ ਨੂੰ ਮਿਲਾਉਣ ਵਿੱਚ ਪੂਰੇ, ਚਾਰ ਪਦਾਰਥ ਕੇ ਦਾਤੇ, ਸਰਬ ਸੁਖ ਸੰਪੰਨ, ਸਰਬ ਗੁਣ ਸੰਪੰਨ, ਸਰਬ ਕਲਾ ਕਾ ਗਿਆਤਾ, ਸਭੇ ਸਾਂਝੀ ਵਾਲ ਸਦਾਇਨ ਦੇ ਮੁਜੱਸਮੇ, ਦੀਨ ਦਿਆਲ ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਦੇ ਸੋਮੇ, ਗਿਆਨ ਦੇ ਅਗੰਮੀ ਸਾਗਰ ਤੇ ਸਾਡੇ ਪਾਪ, ਸਾਡੇ ਦੁੱਖ, ਰੋਗ, ਅਨੇਕਾਂ ਪਾਪਾਂ ਕਰਮਾਂ ਨੂੰ ਮਿਟਾਉਣ ਵਾਲੇ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ। ਜੇ ਅੱਜ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਨਹੀਂ ਲੱਗਦੇ, ਫਿਰ ਸਾਡਾ ਸੰਪੂਰਨਤਾ ਦਿਵਸ ਮਨਾਉਣ ਦਾ ਕੋਈ ਲਾਭ ਨਹੀਂ। ਸੰਪੂਰਨਤਾ ਦਿਵਸ ਉਦੋਂ ਹੈ ਜਦੋਂ ਅਸੀਂ ਪੂਰੇ ਗੁਰੂ ਨਾਲ ਜੁੜੀਏ। ਤੁਸੀਂ ਬਹੁਤ ਵਾਰੀ ਪੜ੍ਹਦੇ ਹੋ, ਪੂਰੇ ਗੁਰ ਕਾ ਸੁਨ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ। ਤੇ ਇਹਦਾ ਸ਼ਲੋਕ ਕੀ ਹੈ? ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਸਿੱਖਾ, ਜੇ ਸੰਪੂਰਨਤਾ ਦਿਵਸ ਮਨਾਉਣਾ, ਫਿਰ ਪੂਰੇ ਗੁਰੂ ਨਾਲ ਜੁੜ ਕੇ ਪੂਰੇ ਗੁਰੂ ਦੇ ਗੁਣ ਵੀ ਗਾਇਆ ਕਰ, ਤਾਂ ਕਿ ਤੂੰ ਵੀ ਪੂਰਾ ਹੋ ਜਾਏ। ਪਰ ਅਫਸੋਸ, ਅੱਜ ਵੀ ਸਾਡੇ ਸਿੱਖ ਜਗਤ ਦਾ ਹੀ ਬਹੁਤ ਵੱਡਾ ਹਿੱਸਾ ਬੜੀ ਵੱਡੀ ਭਟਕਣਾ ਵਿੱਚ ਹੈ। ਅਸੀਂ ਅੱਜ ਵੀ ਸ਼ਰੀਰਾਂ ਦੀ ਪਰਪਾਟੀ ਚੋਂ ਬਾਹਰ ਨਹੀਂ ਨਿਕਲ ਪਾਏ। ਅੱਜ ਮੈਂ ਇੱਕ ਵੀਰ ਦੀ ਗੱਲ ਸੁਣ ਰਿਹਾ ਸਾਂ, ਉਹ ਕਹਿੰਦੇ ਪੂਰੇ ਭਾਰਤ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ ਸਭ ਤੋਂ ਵੱਧ ਪਖੰਡੀਆਂ ਦੇ ਡੇਰੇ ਪੰਜਾਬ ਵਿੱਚ ਨੇ, ਦੂਸਰੇ ਨੰਬਰ ਤੇ ਹਰਿਆਣੇ ਵਿੱਚ ਨੇ। ਇਹਨਾਂ ਦੋ ਸਟੇਟਾਂ ਵਿੱਚ ਸਭ ਤੋਂ ਵੱਧ ਡੇਰਾਵਾਦ ਹੈ, ਸਭ ਤੋਂ ਵੱਧ ਪਖੰਡ ਇੱਥੇ ਹੈ, ਸਭ ਤੋਂ ਵੱਧ ਝੂਠ ਇੱਥੇ ਵਿਕਦਾ, ਸਭ ਤੋਂ ਵੱਧ ਕਰਮਕਾਂਡ ਇੱਥੇ ਹੋ ਰਹੇ ਨੇ। ਔਰ ਕਮਾਲ ਦੀ ਗੱਲ ਇਹ ਹੈ ਵੀ ਉਦੋਂ ਜਦੋਂ ਸਿੱਖਾਂ ਕੋਲ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਹੈ। ਦੁੱਖ ਦੀ ਗੱਲ ਤੇ ਇਹ ਹੈ ਵੀ ਜਿਹੜਾ ਬੰਦਾ ਸੂਰਜ ਵਰਗੀ ਰੌਸ਼ਨੀ ਦੇ ਵਿੱਚ ਰਹਿੰਦਾ ਹੋਵੇ, ਉਹ ਹਨੇਰੇ 'ਚ ਭਟਕੇ, ਤੇ ਗੱਲ ਚਿੰਤਾ ਦਾ ਵਿਸ਼ਾ ਹੈ। ਇਹਨਾਂ ਲੋਕਾਂ ਨੂੰ ਕਦੀ ਪੁੱਛੋ ਜੋ ਅੱਜ ਬਣੇ ਹੋਏ ਨੇ ਕਿ ਭਾਈ ਅੱਜ ਤੁਸੀਂ ਗੁਰੂ ਬਣਦੇ ਹੋ, ਗੁਰਗੱਦੀਆਂ ਲਾ ਲਈਆਂ, ਤੁਸੀਂ ਡੇਰੇ ਖੋਲ੍ਹ ਲਏ, ਤੁਸੀਂ ਪਰਪਾਟੀਆਂ ਸ਼ੁਰੂ ਕਰ ਲਈਆਂ, ਪਰ ਕੀ ਤੁਹਾਡੀ ਕੋਈ ਕੁਰਬਾਨੀ, ਕੋਈ ਦੇਣ ਹੈ?
ਕੀ ਤੁਸੀਂ ਕੋਈ ਧਰਮ ਲਈ, ਸਮਾਜ ਲਈ ਕੋਈ ਬਹੁਤ ਵੱਡੀ ਕੁਰਬਾਨੀ ਕੀਤੀ ਹੈ? ਕੀ ਤੁਸੀਂ ਆਪ ਬੰਧਨਾਂ ਤੋਂ, ਦੁੱਖਾਂ ਤੋਂ, ਪਾਪਾਂ ਤੋਂ, ਰੋਗਾਂ ਤੋਂ ਮੁਕਤ ਹੋ ਗਏ ਹੋ? ਸਾਨੂੰ ਤੇ ਕਿਹਾ ਗਿਆ ਸੀ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਕਹਿੰਦੇ ਹੁਣ ਮੁਸ਼ਕਲ ਇਹ ਹੈ ਵੀ ਇੱਥੇ ਥਾਂ ਥਾਂ ਤੇ ਦੁਕਾਨਾਂ ਖੁੱਲ ਗਈਆਂ ਨੇ, ਤੇ ਹੁਣ ਕਿਵੇਂ ਫਿਰ ਅਸੀਂ ਇਸ ਚੀਜ਼ ਚੋਂ ਬਾਹਰ ਨਿਕਲਾਂਗੇ? ਸਾਨੂੰ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਾਨਤਾ ਨੂੰ ਸਮਝਣਾ ਪਏਗਾ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ ਕੀ ਨਹੀਂ? ਆਪਾਂ ਪੜ੍ਹਦੇ ਵੀ ਆ ਨਾ, ਕੀ ਪੜ੍ਹਦੇ ਹੋ? ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਤੇਰੇ ਘਰ ਵਿੱਚ ਸਭ ਕੁਝ ਹੈ, ਲੈਣ ਵਾਲੇ ਨੂੰ ਲੈਣ ਦੀ ਜਾਚ ਆ ਜੇ ਤੇ ਖਾਲੀ ਰਹਿ ਕੁਝ ਨਹੀਂ ਜਾਂਦਾ। ਅੱਜ ਸਾਨੂੰ ਪੂਰਨ ਵਿਸ਼ਵਾਸ ਤੇ ਭਰੋਸਾ ਰੱਖਣਾ ਪੈਣਾ ਹੈ। ਸਤਿਗੁਰੂ ਕਿਰਪਾ ਕਰਨ, ਅਸੀਂ ਗਿਆਨ ਦੇ ਪ੍ਰਕਾਸ਼ ਵਿੱਚ ਆ ਜਾਈਏ। ਰੱਬੀ ਗਿਆਨ ਜਦੋਂ ਹਿਰਦੇ ਵਿੱਚ ਭਰਪੂਰ ਹੁੰਦਾ ਹੈ, ਸਾਰੇ ਵਹਿਮ ਭਰਮ ਮਨੌਤਾਂ ਕਰਮਕਾਂਡ ਉੱਡ ਜਾਂਦੇ ਨੇ। ਬੰਦਾ ਕੇਵਲ ਤੇ ਕੇਵਲ ਸੱਚੇ ਗੁਰੂ ਦਾ ਉਪਾਸ਼ਕ ਬਣਦਾ ਹੈ। ਫਿਰ ਕਿਸੇ ਭਰਮ ਵਿੱਚ ਨਹੀਂ ਰਹਿੰਦਾ, ਕਿਸੇ ਥਾਂ ਤੇ ਭਟਕਣਾ ਨਹੀਂ ਰਹਿੰਦੀ। ਦੁੱਖ ਆਵੇ, ਸੁੱਖ ਆਵੇ, ਖੁਸ਼ੀ ਹੋਵੇ, ਗਮੀ ਹੋਵੇ, ਵਾਧਾ ਹੋਵੇ, ਘਾਟਾ ਹੋਵੇ, ਜਨਮ ਹੋਵੇ, ਮੌਤ ਹੋਵੇ, ਮਾਨ ਹੋਵੇ, ਅਪਮਾਨ ਹੋਵੇ, ਸਿੱਖ ਕੇਵਲ ਆਪਣੇ ਗੁਰੂ ਅੱਗੇ ਅਰਦਾਸ ਕਰਦਾ ਹੈ। ਸਮਝ ਲਓ ਇੱਥੇ ਅੱਜ ਸਿੱਖ ਵੀ ਪੂਰਾ ਹੋ ਗਿਆ ਤੇ ਉਹਦਾ ਸੰਪੂਰਨਤਾ ਦਿਵਸ ਮਨਾਉਣਾ ਵੀ ਸਫਲ ਹੈ। ਔਰ ਜਿਸ ਦਿਨ ਸੰਪੂਰਨ ਹੋਵਾਂਗੇ ਨਾ, ਉਸ ਤੋਂ ਬਾਅਦ ਫਿਰ ਸਾਡੇ ਹਿਰਦੇ ਅੰਦਰ ਪ੍ਰਕਾਸ਼ ਹੋਏਗਾ।